Dhruv Rathee YouTube ਦਾ ਇੱਕ ਜਾਣਿਆ ਪਛਾਣਿਆ ਚਿਹਰਾ ਹੈ, ਪਰ ਉਹ ਪਿਛਲੇ ਦਿਨੀ ਕਿਸੇ ਭਾਜਪਾ ਨੇਤਾ ਨੂੰ ਟਰੋਲ ਕਰਨ ਦੇ ਚੱਕਰ ਦੇ ਵਿੱਚ ਫਸ ਗਿਆ। ਉਹ ਗੱਲ ਇੰਨੀ ਵਿਵਾਦਿਤ ਹੋ ਗਈ, ਐਡਾ ਵੱਡਾ ਵਿਵਾਦ ਬਣ ਗਿਆ ਕਿ ਉਹਨੂੰ ਹੱਥਕੜੀਆਂ ਤੱਕ ਪਹੁੰਚ ਗਿਆ ਕੰਮ।
ਉਹ ਨਹੀਂ, ਹੱਥ ਹੁੱਥ ਕੜੀਆਂ ਕਿੱਥੇ ਲੱਗਣੀਆਂ ਨੇ? ਮੈਂ ਇਹਨਾਂ 'ਚ ਦੇਖੋ, ਜਿਹੜੀ ਇਹ ਸਾਡੀ ਮੀਡੀਆ ਦੀ ਪੇਸ਼ਕਾਰੀ ਆ ਨਾ, ਉਹਦੇ 'ਚ ਬੜੀਆਂ ਚੀਜ਼ਾਂ ਹੋ ਜਾਂਦੀਆਂ ਕਿ क्या Dhruv Rathee को चुप कराया जाएगा, ऐसा वैसा। क्या ਯਾਰ, ਕਿਆ ਮਾਣਹਾਨੀ ਦੇ ਕਈ ਨੋਟਿਸ ਆਏ ਆ, ਕਈ ਨਿਬੜੇ ਆ, ਕਈ ਕੁਛ ਹੋਇਆ। ਕੀ ਹੁੰਦਾ? ਉਹ ਜਿਹੜਾ ਸੁਰੇਸ਼ ਨਖੂਆ ਹੈ, ਭਾਰਤੀ ਜਨਤਾ ਪਾਰਟੀ ਦਾ, ਉਹ ਕਹਿ ਲਓ ਕਿ ਤੇਜਿੰਦਰ ਬੱਗਾ ਸੀਨੀਅਰ ਆ। ਜਿਵੇਂ ਦਾ ਤੇਜਿੰਦਰ ਬੱਗਾ, ਉਵੇਂ ਦਾ ਉਹ ਥੋੜਾ ਉਮਰ 'ਚ ਵੱਡਾ ਹੈ। ਹੈ ਤੇਜਿੰਦਰ ਬੱਗਾ ਹੀ ਆ ਉਹ ਦੂਜਾ। ਤੇ ਉਹ ਕੀ ਇੱਕ ਕਹਿ ਲਓ ਕਿ ਡੈਫਾਮੇਸ਼ਨ ਦਾ ਧਰੁਵ ਰਾਠੀ ਤੇ ਕੇਸ ਪਾਈ ਬੈਠਾ ਹੈ। ਆਪਦੀ ਕੀਮਤ ਪਤਾ ਕਿੰਨੀ ਲਾਈ ਉਹਨੇ? 30 ਲੱਖ। ਉਹਨੇ ਕੋਈ ਦੋ ਵੀਡੀਓ ਬਣਾ ਕੇ ਪਾਤੀਆਂ ਤੇ 30 ਲੱਖ। ਉਹ ਮੈਨੂੰ ਲੱਗਦਾ ਉਹਨੇ ਉਹਦੇ ਤੇ ਫੇਰ ਬਣਾ ਕੇ ਵੀਡੀਓ ਪਾ ਦੇਣੀ ਆ। ਕਿਉਂਕਿ ਧਰੁਵ ਰਾਠੀ ਨੂੰ ਮੈਂ ਉਦੋਂ ਦਾ ਜਾਣਦਾ ਹਜ਼ੂਰ, ਜਦੋਂ ਧਰੁਵ ਰਾਠੀ ਦੀ ਦਾੜ੍ਹੀ ਨਹੀਂ ਸੀ ਉਤਰੀ, ਧਰੁਵ ਰਾਠੀ ਇਹ ਕੰਟੈਂਟ ਨਹੀਂ ਸੀ ਕਰਦਾ। ਸਰਕਾਰ ਇਹ ਤਾਂ ਜਦੋਂ ਮੀਡੀਆ, ਇੱਥੋਂ ਦਾ ਮੀਡੀਆ ਜਿਹੜਾ ਹੈ, ਉਹ ਖੋਤੀ ਮੀਡੀਆ ਬਣ ਗਿਆ, ਉਹਦੇ ਤੇ ਹਾਕਮ ਸਮਾਨ ਰੱਖ ਕੇ ਤੁਰ ਪਿਆ। ਇਹ ਉਦੋਂ ਫਿਰ ਇਹਨੇ ਲਾ ਲਓ ਕਿ ਗੇੜ ਸੀ ਕੋਈ 14 15 ਦਾ, 15 ਦਾ, ਉਸ ਵੇਲੇ ਸਵਾਲ ਕਰਨੇ ਸ਼ੁਰੂ ਕੀਤੇ ਜਿਹੜੇ ਕਿ ਬਣਦੇ ਨੇ। ਜਦੋਂ ਮੇਨ ਸਟ੍ਰੀਮ ਦਾ ਮੀਡੀਆ ਸਵਾਲ ਕਰਨੇ ਛੱਡ ਜਾਏਗਾ, ਜਿਵੇਂ ਆਪਣੇ ਪੰਜਾਬ 'ਚ ਵੀ ਹੈਗਾ ਇੱਕ ਤਰ੍ਹਾਂ ਨਾਲ ਕਹਿ ਲਓ ਉਹ ਵੀ ਖੋਤੀ ਮੀਡੀਆ ਹੈਗਾ ਇਹ ਇੱਕ ਹਿੱਸਾ, ਸਾਰੇ ਨਹੀਂ ਮੈਂ ਕਹਿ ਸਕਦਾ। ਤਾਂ ਜਦੋਂ ਖੋਤੀ ਮੀਡੀਆ ਬਣ ਜਾਏਗਾ ਤੇ ਫਿਰ ਬਈ ਗੱਲ ਇਹ ਹੈ ਕਿ ਕੋਈ ਨਾ ਕੋਈ ਨਿੱਤਰਦਾ। ਤਾਂ ਕੰਟੈਂਟ ਮੇਕਰ ਇਹ ਬਹੁਤ ਵਧੀਆ ਸੀ, ਕ੍ਰੀਏਟਰ ਬਹੁਤ ਵਧੀਆ ਸੀਗਾ।
ਬਿਲਕੁਲ ਬਿਲਕੁਲ।
ਸ਼ੁਰੂ ਤੋਂ ਹੀ ਐਡੀਟਿੰਗ ਟੀਮ ਇਹਦੀ ਅੱਛੀ ਸੀਗੀ, ਸਕਿੱਲ ਅੱਛੀ ਸੀ, ਪੇਸ਼ਕਾਰੀ ਅੱਛੀ ਸੀਗੀ, ਵਧੀਆ ਮੁੰਡਾ ਕੰਮ ਕਰਦਾ ਸੀ ਸ਼ੁਰੂ ਤੋਂ। ਠੀਕ ਹੈ ਨਾ ਜੀ? ਸੋ ਇਹਨੇ ਫਿਰ ਸਰਕਾਰ ਤੇ ਨੀਤੀਆਂ ਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ। ਹੁਣ ਹੁੰਦਾ ਕੀ ਆ ਕਿ ਇਸ ਦੌਰ ਦੇ ਵਿੱਚ ਜਦੋਂ ਅੱਜ ਚੰਨੀ ਸਾਹਿਬ ਵੀ ਬੋਲ ਰਹੇ ਸੀਗੇ, ਚੰਨੀ ਨੇ ਤੇ ਅੱਜ ਪੜ੍ਹਨੇ ਪਾ ਦਿੱਤੇ ਉੱਥੇ।
ਜੀ, ਬਿਲਕੁਲ ਬਿਲਕੁਲ।
ਜਿਸ ਢੰਗ ਨਾਲ ਚੰਨੀ ਸਾਹਿਬ ਬੋਲੇ ਆ, ਮੇਰੇ ਖਿਆਲ ਦੇ ਨਾਲ Narendra Modi ਜਾਂ ਅਮਿਤ ਸ਼ਾਹ ਹੋਰਾਂ ਦੇ, ਉਹਨਾਂ ਦੇ ਤਾਂ ਪਿੰਡੇ 'ਚ ਨਸ਼ਤਰ ਵੱਜਦੇ ਹੋਣੇ ਜਿਸ ਤਰੀਕੇ ਦੇ ਨਾਲ ਚੰਨੀ ਸਾਹਿਬ ਬੋਲੇ ਅੱਜ। ਤਾਂ ਇਹਨਾਂ ਨੇ ਜਦੋਂ ਹਾਲਾਤ ਇਸ ਤਰ੍ਹਾਂ ਦੇ ਬਣਾ ਦਿੱਤੇ ਕਿ ਬਾਈ ਇਹ ਅਣਐਲਾਨੀ ਐਮਰਜੈਂਸੀ ਦੀ ਤਰ੍ਹਾਂ ਹੋ ਗਿਆ ਕਿ ਜਾਂ ਤੇ ਇਹਨਾਂ ਦੇ ਤਲਵੇ ਚੱਟ ਲਓ, ਠੀਕ ਹੈ ਨਾ ਜੀ, ਤੇ ਜਾਂ ਚੁੱਪ ਕਰਕੇ ਬਸ ਖਤਮ ਹੋ ਜਾਓ। ਹੁਣ ਗੱਲ ਇਹ ਆ ਕਿ ਧਰੁਵ ਰਾਠੀ ਤੋਂ ਬਾਅਦ ਹੀ ਬਹੁਤ ਸਾਰੇ ਜਿਹੜੇ ਮੇਨ ਸਟ੍ਰੀਮ ਚੋਂ ਅੱਜ ਤੁਸੀਂ ਦੇਖਿਆ ਹੋਣਾ, ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਨੇ ਆਪਣੇ ਚੈਨਲ ਬਣਾਏ ਆ ਤੇ ਉਹ ਐਂਟੀ ਮੋਦੀ ਬੋਲ ਕੇ ਮਿਲੀਅਨਸ ਦੇ ਵਿੱਚ ਵਿਊ ਲੈ ਜਾਂਦੇ ਨੇ ਉਹ।
ਇਹ ਸਾਰੇ ਉਸ ਤੋਂ ਬਾਅਦ ਨਿਕਲੇ ਨੇ।
ਹੂੰ।
ਮੈਂ ਕੱਲੇ ਕੱਲੇ ਨੂੰ ਜਾਣਦਾ, ਕੱਲੇ ਕੱਲੇ ਨੂੰ। ਮੈਨੂੰ ਕੱਲ ਵੀ ਕੋਈ ਭਰਾ ਮੇਰਾ ਦੋ ਨਾਮ ਦੱਸ ਰਿਹਾ ਸੀ, ਮੈਂ ਮਨ 'ਚ ਸੋਚ ਰਿਹਾ ਸੀ ਕਿ ਜਿਨ੍ਹਾਂ ਦੇ ਤੂੰ ਨਾਮ ਦੱਸ ਰਿਹਾ ਵੀਰੇ, ਇਹ ਤੇ 3-4 ਸਾਲ ਪਹਿਲਾਂ ਤੋਂ ਕਿਤੇ ਦੀਂਹਦੇ ਹੀ ਨਹੀਂ ਸੀਗੇ।
ਜੀ ਜੀ।
ਪੰਜਾਬੀ ਵੀ ਉਹਨਾਂ ਦੇ ਕਾਫੀ ਫੋਲੋਅਰ ਹੈਗੇ ਨੇ।
ਹੂੰ ਹੂੰ।
ਤਾਂ ਖੈਰ ਚਲੋ, ਜਿਵੇਂ ਕਿਸੇ ਦਾ ਚੱਲਦਾ ਡੰਗ ਉਹ ਟਪਾਈ ਜਾਵੇ।
ਜੀ
ਅੱਛਾ, ਧਰੁਵ ਰਾਠੀ ਅੱਜ ਦੀ ਤਰੀਕ ਦੇ ਵਿੱਚ ਕਹਿ ਲਓ ਕਿ YouTuber ਜਿਹੜਾ ਹੈ ਨਾ, ਉਹ ਇੰਨਾ ਤਗੜਾ ਕਿ ਉਹਦੀ ਵੀਡੀਓ ਜਿਹੜੀ ਆ ਉਹ ਮਿਲੀਅਨਸ 'ਚ ਜਾਂਦੀ ਆ, ਇੱਕੋ ਝਟਕੇ 'ਚ ਜਾਂਦੀ ਆ।
ਜੀ ਬਿਲਕੁਲ। ਹੂੰ।
ਤੁਸੀਂ ਇਹ ਦੇਖ ਲਓ ਕਿ ਤੁਸੀਂ ਜਿੰਨਾ ਮਰਜ਼ੀ ਰਿਸਰਚ ਵਰਕ ਕਰ ਲਓ, ਤੁਹਾਨੂੰ ਪੰਜਾਬੀ ਵੇਂਹਦੇ ਹੀ ਨਹੀਂ।
ਨਹੀਂ ਵੇਖ।
ਧਰੁਵ ਰਾਠੀ ਪਾਊਗਾ ਤਾਂ ਧਰੁਵ ਰਾਠੀ ਦੀ ਵੀਡੀਓ ਕਈ ਵਾਰ ਜਿਹੜੀ ਹੈ ਨਾ ਕਿਸੇ ਕੰਟੈਂਟ ਦੇ ਮੁੱਦੇ 'ਚ ਜੇ ਤੁਸੀਂ ਦੇਖੋਗੇ ਬਹੁਤ ਲੇਟ ਆਉਂਦੀ ਹੈ।
ਜੀ।
ਉਹ ਜਿੰਨੀਆਂ ਉਹ ਤੋਂ ਪਹਿਲਾਂ ਖਬਰਾਂ ਹੋਈਆਂ ਹੁੰਦੀਆਂ, ਕਿਉਂਕਿ ਉਹ ਸਾਰਾ ਜਿੰਨਾ ਡਾਟਾ ਇਕੱਠਾ ਕਰਦਾ ਉਹ ਖਬਰਾਂ 'ਚੋਂ ਕਰਦਾ, ਫੈਕਟ ਜਿੰਨੇ ਲੱਭਦਾ ਜਿਹੜੇ ਔਨ ਰਿਕਾਰਡ ਹੁੰਦੇ ਆ, ਉਹਦੇ ਕੰਮ ਕਰਨ ਦਾ ਢੰਗ।
ਹੂੰ। ਜੀ ਜੀ।
ਤਾਂ ਜਿਹੜੀਆਂ ਉਹ ਖਬਰਾਂ ਹੁੰਦੀਆਂ ਉਹ ਕਿਸੇ ਨੇ ਨੋਟਸ ਹੀ ਨਹੀਂ ਕੀਤੀਆਂ ਹੁੰਦੀਆਂ, ਵੇਖਣ ਵਾਲੀ ਗੱਲ ਹੈ।
ਹੂੰ। ਜੀ।
ਚਲੋ ਮੈਂ ਉਹ ਕੰਮ ਵਾਲੇ ਪਾਸੇ ਨਹੀਂ ਜਾਂਦਾ, ਹੁਣ ਕੇਸ ਵਾਲੇ ਪਾਸੇ ਆਈਏ।
ਸਟਾਈਲ ਹੈ ਹਰੇਕ ਬੰਦੇ ਦਾ ਸਟਾਈਲ।
ਉਹਦਾ ਸਟਾਈਲ ਆ।
ਜੀ।
ਤਾਂ ਉਹ ਹੁਣ ਇਹਨਾਂ ਦੀ ਅੱਖ 'ਚ ਚੁੱਭਦਾ ਸੀਗਾ।
ਹੂੰ।
ਉਹ ਜਿਵੇਂ ਕਰਤਾਰ ਰਮਲੇ ਦਾ ਨਾ, ਭਖੜੇ ਦੇ ਕੰਡੇ ਵਾਂਗੂ ਚੁੱਭਿਆ ਪਿਆ ਵੀ ਮੇਰੇ ਦਿਲ ਵਿੱਚ ਤੂੰ।
ਹੂੰ।
ਤਾਂ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਭਖੜਾ ਬਣ ਕੇ ਇਹਨਾਂ ਦੀ ਅੱਖ 'ਚ ਚੁੱਭਿਆ ਪਿਆ ਸੀਗਾ।
ਬਿਲਕੁਲ ਬਿਲਕੁਲ।
ਹੁਣ ਇਹਨਾਂ ਨੇ, ਅੱਛਾ ਉਹ ਕਹਾਣੀ ਕਿੱਥੋਂ ਤੁਰਦੀ ਆ?
ਜੀ।
ਐਲਵਿਸ਼ ਯਾਦਵ ਨੇ ਇੱਕ ਵੀਡੀਓ ਪਾਈ ਸੀਗੀ ਜਿਹਦਾ ਟਾਈਟਲ ਸੀਗਾ ਸ਼ਾਇਦ ਕਿ ਧਰੁਵ ਰਾਠੀ ਐਕਸਪੋਜ਼।
ਜੀ।
ਇਹਨੇ ਫਿਰ ਮੋੜਵੀਂ ਵੀਡੀਓ ਬਣਾਈ ਸੀਗੀ ਕਿ ਮਤਲਬ ਕਿ ਭਾਰਤ ਦੇ ਜਿਹੜੇ ਗੋਦੀ YouTuber ਆ, ਉਹਦਾ ਇੱਕ ਪਾਰਟ ਸੀ ਕਿ ਦੋ ਪਾਰਟ ਸੀ, ਉਹਦੇ ਵਿੱਚ ਇਹ ਨਖੂਆ ਦਾ ਉਹਨੇ ਨਾਮ ਲਿਆ ਸੀਗਾ ਕਿ ਇਹ ਟਰੋਲਰ ਹੈ ਤਾਂ ਗਾਲੀਬਾਜ਼ ਹੈ, ਕੁਛ ਸ਼ਾਇਦ ਵਾਇਲੈਂਸ ਬਾਰੇ ਵੀ ਕਿਹਾ, ਕਿਉਂਕਿ ਮੈਂ ਉਹ ਸੁਣੀ ਤਾਂ ਨਹੀਂ ਹੈ, ਉਹਦੇ ਮੈਂ ਅੰਸ਼ ਜਿਹੜੇ ਆ ਪੜ੍ਹੇ ਜ਼ਰੂਰ ਆ ਕਿਸ ਤਰ੍ਹਾਂ ਬੋਲਿਆ।
ਹੂੰ। ਜੀ। ਜੀ ਜੀ।
ਇਹਨੇ ਚੱਕ ਕੇ ਮੁਕੱਦਮਾ ਪਾ ਦਿੱਤਾ ਉਹਦਾ।
ਜੀ।
ਹੁਣ ਮੈਂ ਵੇਖੀ ਜਾਂਦਾ ਸੀ, ਉਹ ਕਹਿੰਦਾ ਕੋਈ ਗੱਲ ਨਹੀਂ ਗਾਲੀਬਾਜ਼ ਅੰਕਲ, ਮੈਂ ਤੇਰੀ ਗਾਲਾਂ ਦੀ ਹੁਣ ਹਿਸਟਰੀ ਤੇ ਇੱਕ ਵੀਡੀਓ ਹੋਰ ਲਿਆ ਰਿਹਾ।
ਹੂੰ।
ਲੈ ਕਰ ਲਾ ਗੱਲ, ਧੋਤੀ ਖੁੱਲ ਜਾਣੀ ਆ ਬਿਲਕੁਲ ਹੀ।
ਬਿਲਕੁਲ ਬਿਲਕੁਲ ਬਿਲਕੁਲ।
ਧੋਤੀ ਖੁਲਾ ਕੇ ਹਟੂਗਾ ਨਖਵਾ। ਕੀ ਆ 30 ਲੱਖ, ਉਹਨੇ ਦੋ ਤਿੰਨ ਵੀਡੀਓ ਇਹਨਾਂ ਤੇ ਪਾਤੀਆਂ ਤੇ 30 ਲੱਖ ਇਹਨਾਂ ਨੂੰ ਦੇ ਦੂਗਾ ਕਿ ਲੈ ਵੀਰੇ ਤੇਰੀ ਇੱਜ਼ਤ ਦਾ ਮਾਨ ਸਨਮਾਨ ਲੈ ਲਾ, ਹੋਰ ਕੀ ਹੈ, ਔਰ ਬਾਕੀ ਉਹ ਪਤਾ ਨਹੀਂ ਉਹ summons ਕਿੱਥੇ ਜਾਂਦੇ ਆ ਕਿੱਥੇ ਨਹੀਂ, ਕਿਉਂਕਿ ਉਹ ਤੇ ਇੰਡੀਆ 'ਚ ਹੈ ਨਹੀਂ ਗਾ, ਪਿਛਲੇ ਦਿਨ ਹੀ ਜ਼ਰੂਰ ਆਇਆ ਸੀਗਾ।
ਆਹੋ, ਸਹੀ ਗੱਲ ਹੈ ਭਾਈ, ਇੰਨੀ ਕੀਮਤ ਸੀਗੀ ਤੇ ਲਓ। ਜੀ।
ਸੋ ਧਰੁਵ ਰਾਠੀ ਦਾ ਕੁਛ ਨਹੀਂ ਵਿਗੜਨਾ, ਕੱਖ ਨਹੀਂ ਵਿਗੜਨਾ। ਇਹ ਜਿਹੜੇ ਡੈਫਾਮੇਸ਼ਨ ਦੇ ਕੇਸ ਹੁੰਦੇ ਆ ਜ਼ਰੂਰ ਦੋ ਤਰ੍ਹਾਂ ਦੇ ਹੁੰਦੇ ਆ।
ਜੀ। ਹੂੰ।
ਹੁਣ ਥੋੜਾ ਜਿਹਾ ਜੇ ਆਪਾਂ ਕਿਸੇ ਖਬਰ 'ਚ ਜਾਣਕਾਰੀ ਨਾ ਦਈਏ ਯਾਰ, ਤਾਂ ਉਹ ਵੀ ਮਾੜੀ ਗੱਲ ਆ।
ਬਿਲਕੁਲ ਬਿਲਕੁਲ।
ਜਿਹੜੇ ਡੈਫਾਮੇਸ਼ਨ ਦੇ ਕੇਸ ਹੁੰਦੇ ਆ ਦੋ ਤਰ੍ਹਾਂ ਦੇ ਹੁੰਦੇ ਆ।
ਜੀ।
ਇੱਕ ਤੇ ਤੁਸੀਂ ਕਲੇਮ ਕਰਦੇ ਹੋ ਪੈਸਿਆਂ ਦਾ ਕਿ ਮੇਰੀ ਇੱਜ਼ਤ ਗਈ ਯਾਰ, ਮੇਰੀ ਇੱਜ਼ਤ ਲੁੱਟ ਗਈ ਬਰੇ ਬਾਜ਼ਾਰ, ਤਾਂ ਬਾਈ ਮੈਨੂੰ ਹਰਜਾਨਾ ਦਵਾਓ, ਕਰੋੜ ਆ, 2 ਕਰੋੜ, 5 ਕਰੋੜ।
ਜੀ।
ਨਖੂਆ ਤੇ ਨਖੱਤਾ ਜਿਹੜਾ 20 ਲੱਖ ਤੇ ਡਿੱਗਾ, 20 ਲੱਖ ਉਹਨੇ 2-4 ਵੀਡੀਓ ਇਹਦੇ ਤੇ ਠੋਕਤੀਆਂ ਤੇ ਉਹਨੇ ਕਹਿਣਾ ਮਤਲਬ ਆਪਦੀ ਆਪਦੀ ਕੀਮਤ ਹੈ ਜੀ।
ਹੂੰ। ਆਪ ਹੀ ਥੋੜਾ ਸਸਤੀ ਲਾਈ ਕੀਮਤ ਆਪੇ ਹੀ। ਜੀ।
ਤਾਂ ਇਹ ਇੱਕ ਥੱਪੜ ਕੀ ਕੀਮਤ ਹੈ।
ਹੂੰ।
ਸੋ ਗੱਲ ਇਹ ਆ ਕਿ ਇੱਥੇ ਹੁਣ ਜਦੋਂ ਤੁਸੀਂ ਇਹ ਦੇਖੋਗੇ ਕਿ ਕਿਸੇ ਤੇ ਡੈਫਾਮੇਸ਼ਨ ਦਾ ਕੇਸ ਹੁੰਦਾ, ਜਿਵੇਂ ਰਾਹੁਲ ਗਾਂਧੀ ਤੇ ਹੋਇਆ, ਉਹ ਕ੍ਰਿਮੀਨਲ ਸੂਟ ਸੀਗਾ।
ਜੀ।
ਇਹ ਡੈਫਾਮੇਸ਼ਨ ਦਾ ਜਿਹੜਾ ਹੈ, ਇਹ ਸਿਵਲ ਸੂਟ ਹੈ।
ਜੀ।
ਇਹਦੇ 'ਚ ਸਜ਼ਾ ਨਹੀਂ ਹੁੰਦੀ, ਇਹਦੇ 'ਚ ਹਰਜਾਨਾ, ਹਾਰਨਾ ਜਿੱਤਣਾ ਹੁੰਦਾ ਹੈ।
ਜੀ।
ਤਾਂ ਮਤਲਬ ਕਿ ਕੁਝ ਵੀ ਨਹੀਂ ਹੈਗਾ, ਅੰਦਰ ਤਾਂ ਜਾਂਦਾ ਹੀ ਨਹੀਂ ਇਹਦੇ 'ਚ ਬੰਦਾ।
ਹੱਥ ਕੜੀਆਂ ਵਾਲੀ ਕੋਈ ਗੱਲ ਨਹੀਂ ਇੱਦਾਂ ਦੀ।
ਅੰਦਰ ਜਾਂਦਾ ਹੀ ਹੈ ਨਹੀਂ ਕੁਝ ਵੀ, ਅੰਦਰ ਜਾਂਦਾ ਹੀ ਨਹੀਂ ਬੰਦਾ ਇਹਦੇ 'ਚ।
ਜੀ।
ਇਹਦੇ 'ਚ ਕੀ ਹੈ ਕਿ ਜੇ ਸਜ਼ਾ ਹੋਏਗੀ ਤਾਂ ਹਰਜਾਨੇ ਦੀ ਹੋਣੀ ਹੈ, ਪਰ ਉਸ ਤੋਂ ਬਾਅਦ ਵਾਲਾ ਉਹ ਐਪੀਸੋਡ ਆ, ਕਦੋਂ ਸੰਮਣ ਗਏ, ਇਹ ਜਵਾਬ ਦੇ ਦੇਣਗੇ।
ਹੂੰ।
ਇੱਥੇ ਇਹਨਾਂ ਦੇ ਕੋਲ ਚੰਗੀ ਟੀਮ ਤਗੜੀ ਹੈ। ਮੈਂ ਤੁਹਾਨੂੰ ਦੱਸਿਆ ਤਾਂ ਹੈ ਕਿ Dhruv Rathee ਨੂੰ ਹੁਣ ਕਹਿ ਲਓ ਕਿ ਬਹੁਤ ਤਗੜੀਆਂ ਤਾਕਤਾਂ ਬੈਕ ਕਰਦੀਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ
ਜੀ ਜੀ। ਹੂੰ ਹੂੰ। ਬਿਲਕੁਲ, ਜਦੋਂ ਕੋਈ ਅੱਗੇ ਆਉਂਦਾ ਫਿਰ ਉਦੋਂ ਕੰਟਰੋਵਰਸੀਆਂ ਤਾਂ ਹੁੰਦੀਆਂ ਨੇ ਜੀ।
ਜੀ। ਹੈ ਹੀ ਆ, ਇਹਦੇ 'ਚ ਕੀ ਹੈ?
ਕਾਫੀ ਸਵਾਲਾਂ ਦੇ ਜਵਾਬ ਤੁਸੀਂ ਵੈਸੇ ਆਲਰੇਡੀ ਦੇ ਹੀ ਦਿੱਤੇ ਨੇ, ਪਰ ਫਿਰ ਵੀ ਮੈਂ ਕਮੈਂਟ ਪੜ੍ਹਦੇ ਹਾਂ ਜੀ। ਗਗਨ ਸੋਮਲ ਜੀ ਕਹਿ ਰਹੇ ਨੇ ਕਿ ਧਰੁਵ ਸ਼ਾਇਦ ਜਰਮਨ ਦਾ ਸਿਟੀਜ਼ਨ ਹੈ। ਕੁਲਦੀਪ ਸਿੰਘ ਜੀ ਕਹਿ ਰਹੇ ਨੇ ਕਿ Dhruv is a great honest personality. Preet ਮੈਂ ਕਮਲ ਜੀ ਦਾ ਆਪਾਂ ਨੂੰ ਕੰਟਰੀਬਿਊਸ਼ਨ ਹੈ ਜੀ, ਸ਼ੁਕਰੀਆ ਉਹਨਾਂ ਦਾ ਵੀ। ਤੇ ਖੁਸ਼ ਢਿੱਲੋਂ ਜੀ ਕਹਿ ਰਹੇ ਨੇ ਕਿ ਚੰਨੀ ਨੇ ਚਾਰ ਚੰਨ ਲਾਤੇ ਅੱਜ।
ਨਹੀਂ ਨਹੀਂ, ਚੰਨੀ ਸਾਹਿਬ ਨੇ ਤੇ ਅੱਜ ਪੂਰੀ ਧੂੜ ਜਾਂ ਨਾ ਗਰਦ ਉਠਾ ਦਿਓ। ਉਹ ਜਗਦੀਪ ਰੰਧਾਵਾ ਕਹਿੰਦਾ ਹੁੰਦਾ ਸੀ ਗੱਲ ਲਾਈਵ ਹੋਣ ਤੋਂ ਪਹਿਲਾਂ, ਗਰਦ ਉਠਾ ਦਿਓ ਪੰਜਾਬੀਓ ਕੇਰਾਂ, ਤਾਂ ਵਾਕਿਆ ਗਰਦ ਉਠਾਈ ਬੈਠੇ ਸੀਗੇ।
ਜੀ ਜੀ। ਸਾਹਿਬ ਕਾਹਲੋਂ ਜੀ ਪੁੱਛ ਰਹੇ ਨੇ ਕਿ ਕਿਹਨੇ ਕੀਤਾ ਡੈਫਾਮੇਸ਼ਨ ਧਰੁਵ ਰਾਠੀ ਤੇ, ਤੁਸੀਂ ਦੱਸ ਹੀ ਚੁੱਕੇ ਹੋ ਆਲਰੇਡੀ।
ਤੇ ਮੈਂ ਤੇ ਦੱਸ ਦਿੱਤਾ ਜੀ, ਸੁਰੇਸ਼ ਨਖੂਆ, ਧਿਆਨ ਨਾਲ ਥੋੜਾ ਜਿਹਾ, ਹਾਂਜੀ ਹਾਂਜੀ, BJP ਦਾ ਹੀ ਲੀਡਰ ਹੈ।
ਜੀ ਜੀ, BJP ਦੇ। ਜੀ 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 ਜੀ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਜੇਲ੍ਹਾਂ ਤੋਂ ਬੜੀਆਂ ਅਜੀਬੋ-ਗਰੀਬ ਕਈ ਵਾਰੀ ਖਬਰਾਂ ਆਉਂਦੀਆਂ ਨੇ, ਖਾਸ ਕਰਕੇ ਪਿੱਛੇ ਕਦੇ ਕੋਈ ਵੀਡੀਓ ਵਾਇਰਲ ਹੋ ਗਈ, ਕਦੇ ਕੋਈ ਇੰਟਰਵਿਊ, ਕਦੇ ਸੁਸਾਈਡ ਦੀਆਂ ਖਬਰਾਂ ਵੀ ਆਉਂਦੀਆਂ ਨੇ। ਇੱਕ ਮੰਦਭਾਗੀ ਅਫਸੋਸਨਾਕ ਖਬਰ ਇੱਕ ਹੋਰ ਆਈ ਹੈ ਕਿ ਇੱਕ ਕਬੱਡੀ ਦੇ ਮਸ਼ਹੂਰ ਖਿਡਾਰੀ ਦੀ ਮੌਤ ਹੋ ਗਈ ਜੇਲ੍ਹ ਦੇ ਵਿੱਚ। ਇਹ ਕਿਹੜੇ ਖਿਡਾਰੀ ਬਾਰੇ ਗੱਲ ਹੋ ਰਹੀ ਹੈ ਜੀ?
ਦੇਖੋ, ਇਹ ਚਰਨਜੀਤ ਚੰਨੀ ਹੈ, ਕੋਈ ਕਬੱਡੀ ਪਲੇਅਰ, ਸਾਬਕਾ ਮੌਜੂਦਾ ਮੈਨੂੰ ਪਤਾ ਨਹੀਂ ਹੈ।
ਜੀ।
ਤਾਂ ਇਹ ਡੈਥ ਹੋਈ ਹੈ ਇਹਦੀ ਰੋਪੜ ਜੇਲ੍ਹ ਦੇ ਵਿੱਚ।